ਇੱਕ ਸੀਰੀਅਸ ਕੰਪਲੇਂਟ ਸੀ ਤੁਹਾਡਾ, ਇੱਕ ਡੀਸੀ ਆਫਿਸ 'ਚ ਬੰਦਾ ਕੋਈ ਪ੍ਰੋਬਲਮ ਹੋ ਰਹੀ ਸੀ ਤੇ ਮੈਂ ਤਾਂ ਤੁਹਾਡੇ ਫਾਇਦੇ ਲਈ ਨਿਯਮਾਂ ਤਹਿਤ, ਮੈਂ ਜਿੰਨਾ ਚਿਰ ਰਹੂੰਗਾ, ਡੋਪ ਨਿਯਮਾਂ ਤਹਿਤ ਹੋਊਗਾ, ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਡੋਪ ਨਹੀਂ ਹੋਏਗਾ।
ਸਰ, ਇਹ ਤਾਂ ਤੁਸੀਂ ਕਰੋ, ਸ਼ੋਰ ਕਰੋ।
ਸਰ, ਪਹਿਲਾਂ ਉਹਨਾਂ ਦੇ ਪ੍ਰੈਜ਼ੈਂਸ ਵਿੱਚ ਹੀ ਹੋ ਰਿਹਾ ਸਰ।
ਉਹ ਮੈਂ ਚਲੋ ਹੁਣ ਤੁਹਾਨੂੰ ਮੈਂ ਦੱਸਦਾ ਜੋ ਹੈਗਾ, ਪੈਂਤੀ ਟੈਸਟ ਤੇ ਪੈਂਤੀ ਨੈਗੇਟਿਵ ਉਹਦੇ ਪ੍ਰੈਜ਼ੈਂਸ 'ਚ ਨਹੀਂ ਹੋਇਆ।
ਡਾਕਟਰ ਸੁਖਮਨੀ ਸਮਰਾ। ਸਰ, ਤੁਸੀਂ ਅਟੈਂਡੈਂਸ ਚੈੱਕ ਕਰੋ ਉਹਨਾਂ ਦੀ, ਉਹਨਾਂ ਦੇ ਸਾਈਨ ਚੈੱਕ ਕਰੋ ਰਿਪੋਰਟਾਂ ਦੇ ਉੱਪਰ।
ਸਾਈਨ ਤਾਂ ਯਾਰ ਬਾਅਦ ਚ ਹੋਊਗਾ।
ਦੂਸਰੀ ਗੱਲ ਸਰ, ਸਤਾਈ ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ। ਪਲੀਜ਼ ਮੇਰੇ ਵੱਲ ਦੇਖੋ ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ।
ਫਿਰ ਤੁਸੀਂ ਫਾਲਤੂ ਬੋਲਣ ਦੀ ਲੋੜ ਨਹੀਂ।
ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਹੈ ਬੰਦੇ ਦੀ? ਮੁਰਦਾਬਾਦ, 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 ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਜਾ ਕੇ। ਤੁਹਾਡੇ ਕੋਲ
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾ।
ਹਾਂ, ਇਹ ਕਹਿੰਦਾ ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਰਹੇ।
ਵੀ ਪੈਂਤੀ ਅਰੈਸਟ ਕੀਤਾ, ਪੈਂਤੀ ਦੇ ਪੈਂਤੀ ਨੈਗੇਟਿਵ ਪਾਏ ਗਏ। ਕੀ ਕੀ ਫਾਇਦਾ?
ਮੈਂ ਕਿਸੇ ਨੂੰ ਕੁਝ ਵੀ ਨਹੀਂ ਕਿਹਾ, ਮੈਂ ਕੋਈ ਰਿਸ਼ਤੇ ਨੂੰ ਹੱਥ ਨਹੀਂ ਲਾਇਆ।
ਇੱਕ ਸੀਰੀਅਸ ਕੰਪਲੇਂਟ ਸੀ ਤੁਹਾਡਾ, ਇੱਕ ਡੀਸੀ ਆਫਿਸ 'ਚ ਬੰਦਾ ਕੋਈ ਪ੍ਰੋਬਲਮ ਹੋ ਰਹੀ ਸੀ ਤੇ ਮੈਂ ਤਾਂ ਤੁਹਾਡੇ ਫਾਇਦੇ ਲਈ ਨਿਯਮਾਂ ਤਹਿਤ, ਮੈਂ ਜਿੰਨਾ ਚਿਰ ਰਹੂੰਗਾ, ਡੋਪ ਨਿਯਮਾਂ ਤਹਿਤ ਹੋਊਗਾ, ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਡੋਪ ਨਹੀਂ ਹੋਏਗਾ।
ਸਰ, ਇਹ ਤਾਂ ਤੁਸੀਂ ਕਰੋ, ਸ਼ੋਰ ਕਰੋ।
ਸਰ, ਪਹਿਲਾਂ ਉਹਨਾਂ ਦੇ ਪ੍ਰੈਜ਼ੈਂਸ ਵਿੱਚ ਹੀ ਹੋ ਰਿਹਾ ਸਰ।
ਉਹ ਮੈਂ ਚਲੋ ਹੁਣ ਤੁਹਾਨੂੰ ਮੈਂ ਦੱਸਦਾ ਜੋ ਹੈਗਾ, ਪੈਂਤੀ ਟੈਸਟ ਤੇ ਪੈਂਤੀ ਨੈਗੇਟਿਵ ਉਹਦੇ ਪ੍ਰੈਜ਼ੈਂਸ 'ਚ ਨਹੀਂ ਹੋਇਆ।
ਡਾਕਟਰ ਸੁਖਮਨੀ ਸਮਰਾ।
ਸਰ, ਤੁਸੀਂ ਅਟੈਂਡੈਂਸ ਚੈੱਕ ਕਰੋ ਉਹਨਾਂ ਦੀ, ਉਹਨਾਂ ਦੇ ਸਾਈਨ ਚੈੱਕ ਕਰੋ ਰਿਪੋਰਟਾਂ ਦੇ ਉੱਪਰ।
ਸਾਈਨ ਤਾਂ ਯਾਰ ਬਾਅਦ ਨੂੰ।
ਦੂਸਰੀ ਗੱਲ ਸਰ, ਸਤਾਈ ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ। ਪਲੀਜ਼ ਮੇਰੇ ਵੱਲ ਦੇਖੋ। ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ।
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ।
ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਹੈ ਬੰਦੇ ਦੀ? ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਜਾ ਕੇ।
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾਉਂਗਾ।
ਹਾਂ, ਇਹ ਕਹਿੰਦਾ ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ ਸਾਨੂੰ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਰਹੇ।
ਵੀ ਪੈਂਤੀ ਅਰੈਸਟ ਕੀਤਾ, ਪੈਂਤੀ ਦੇ ਪੈਂਤੀ ਨੈਗੇਟਿਵ ਪਾਏ ਗਏ। ਕੀ ਕੀ ਫਾਇਦਾ?
ਪ੍ਰਿੰਸੀਪਲ ਸੈਕਟਰੀ ਹੈ, ਪ੍ਰਿੰਸੀਪਲ ਸੈਕਟਰੀ ਹੈ, ਪ੍ਰਿੰਸੀਪਲ ਸੈਕਟਰੀ ਹੈ।
ਮੈਂ ਕਿਸੇ ਨੂੰ ਕੁਝ ਵੀ ਨਹੀਂ ਕਿਹਾ, ਮੈਂ ਕੋਈ ਰਿਸ਼ਤੇ ਨੂੰ ਹੱਥ ਨਹੀਂ ਲਾਇਆ।